ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਦੋਂ ਵੱਡੇ ਬੁਲਾਰੇ ਬੋਲ ਜਾਣ, ਸਾਡੀਆਂ ਜਥੇਬੰਦੀਆਂ ਦੇ ਸਰਕੱਢ ਆਗੂ ਜਿਹੜੇ ਸਾਡੇ ਸੈਂਟਰ ਪੱਧਰ ਦੇ ਲੀਡਰ ਆ, ਸਰਦਾਰ ਰਘਬੀਰ ਸਿੰਘ ਜੀ ਰਾਜੇਵਾਲ, ਜਦੋਂ ਬੋਲ ਗਏ ਤੇ ਸਾਡੇ ਵਰਗਿਆਂ ਬੰਦਿਆਂ ਦੀ ਕੋਈ ਤੁਕ ਨਹੀਂ ਬਣਦੀ। ਫਿਰ ਵੀ ਨੌਜਵਾਨਾਂ ਦੀ, ਉਹਨਾਂ ਦੇ ਕਹੇ ਤੇ ਸਿਰ ਮੱਥੇ, ਪ੍ਰਬੰਧਕਾਂ ਦਾ ਧੰਨਵਾਦ ਜਿਹਨੇ ਟਾਈਮ ਦਿੱਤਾ। ਸਤਿਕਾਰਯੋਗ ਸਾਥੀਓ, ਸਾਥੀ ਕਸ਼ਮੀਰ ਸਿੰਘ ਜਥੇਦਾਰ, ਉਹ ਜਥੇਦਾਰ ਸੀ। ਅਸੀਂ ਕਮਿਊਨਿਸਟ ਪਾਰਟੀ ਨੂੰ ਬਿਲੋਂਗ ਕਰਦੇ ਹਾਂ, ਪਰ ਸਾਡਾ ਮਤਲਬ ਇੰਨਾ ਇੱਕ ਦੂਜੇ ਨਾਲ ਪਿਆਰ ਆ ਵੀ ਜਦੋਂ ਵੀ ਅਸੀਂ ਕੋਈ ਕੰਮ ਕਰਦੇ ਸੀ, ਜਦੋਂ ਵੀ ਅਸੀਂ ਕਿਸਾਨ ਲਹਿਰ ਦੇ ਵਿੱਚ ਇੱਥੇ ਆਪਣੇ ਦੁਆਬੇ 'ਚ ਕੰਮ ਸ਼ੁਰੂ ਕੀਤਾ, ਪਰ ਅਸੀਂ ਇੱਕ ਦੂਜੇ ਦੀ ਸਲਾਹ ਤੋਂ ਬਿਨਾਂ ਤੁਰਦੇ ਹੀ ਨਾ ਸੀ। ਜੇ ਕੋਈ ਮੋਰਚਾ ਵੀ ਲਾਉਣਾ, ਟੈਲੀਫੋਨਾਂ ਤੇ ਸਾਰਾ ਕੁਝ ਸੰਪਰਕ ਕਰ ਲੈਣਾ। ਜਦੋਂ ਮੋਰਚੇ 'ਚ ਵੀ ਗਏ ਆ, ਮੈਂ ਦੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ। ਇਦਾਂ ਦਾ ਉਹ ਯੋਧਾ ਸੀ, ਸਾਡੇ ਦੁਆਬੇ ਦੀ ਬਾਂਹ ਟੁੱਟੀ ਹੈ ਇਸ ਵੇਲੇ ਕਿਸਾਨ ਜਥੇਬੰਦੀਆਂ ਦੀ। ਇਹ ਕਹਿਣਾ ਸੌਖਾ, ਇਦਾਂ ਦਾ ਲੀਡਰ, ਇਦਾਂ ਦਾ ਯੋਧਾ। ਅਸੀਂ ਭਾਵੇਂ 24 ਘੰਟੇ ਕਿਸਾਨ ਜਥੇਬੰਦੀਆਂ ਲਈ ਕੰਮ ਕਰਦੇ ਹਾਂ, ਪਰ ਫੇਰ ਵੀ ਅਸੀਂ ਕਿਤੇ ਘੋਲ ਕਰ ਜਾਂਦੇ ਹਾਂ, ਕਿਤੇ ਕਿਸੇ ਦਾ ਮਸਲਾ ਹੋਵੇ, ਪਰ ਜੇ ਉਹ ਰਾਤ ਨੂੰ ਵੀ ਕਿਤੇ ਮਸਲਾ ਆ ਜਾਵੇ ਤਾਂ ਸਾਡੇ ਵਰਗੇ ਬੰਦਿਆਂ ਦੇ ਹੁੰਡਾ ਮਾਰ ਕੇ ਰਾਤ ਨੂੰ ਉਠਾਲ ਕੇ ਨਾਲ ਤੋਰ ਲੈਂਦਾ ਸੀ। ਇਸ ਕਰਕੇ ਮੈਂ ਦੋ ਉਹਦੀਆਂ ਗੱਲਾਂ, ਜਦੋਂ ਅਸੀਂ ਦਿੱਲੀ ਅੰਦੋਲਨ ਦੇ ਵਿੱਚ ਗਏ ਆ ਤੇ ਸਾਥੀ ਨੇ ਮੈਨੂੰ ਫੋਨ ਕੀਤਾ ਵੀ ਸੰਧੂ ਸਾਹਿਬ, ਲੰਗਰ ਅੱਜ ਸਾਡੇ ਤੁਸੀਂ ਛਕਣਾ ਆ ਕੇ। ਜਦੋਂ ਮੈਂ ਲੰਗਰ ਦੇ ਵਿੱਚ ਗਿਆ, ਲੰਗਰ ਛਕਿਆ, ਤਾਂ ਮੈਨੂੰ ਪਿਛਲੇ ਪਾਸੇ ਸਟੇਜ ਦੇ ਆਪਣੇ ਤੰਬੂਆਂ ਦੇ ਲੈ ਗਿਆ। ਕਹਿੰਦਾ, ਦੇਖ ਲਓ, ਪਾਣੀ ਦੀ ਤੰਗੀ ਸੀ, ਆਪਾਂ ਸਮਰਸੀਬਲ ਬੋਰ ਕਰਾਤਾ ਸੜਕ ਦੇ ਵਿੱਚ। ਫੇਰ ਭਰਾਵੋ, ਥੋੜ੍ਹੇ ਦਿਨਾਂ ਬਾਅਦ ਜਦੋਂ ਉੱਥੇ ਸਾਡਾ ਲੋਡ ਇੰਨਾ ਵੱਧ ਗਿਆ, ਟਰਾਂਸਫਾਰਮ ਜਿਹੜੇ ਉਹ ਸੜਨ ਲੱਗ ਪਏ, ਸਾਡੇ ਟਰਾਂਸਫਾਰਮਾਂ ਦੀ ਰਿਪੇਅਰ ਬੰਦ ਕਰ ਦਿੱਤੀ, ਤਾਂ ਜਥੇਦਾਰ ਸਾਹਿਬ ਥੋੜ੍ਹੇ ਦਿਨਾਂ ਬਾਅਦ ਹੀ ਵਾਪਸ ਆ ਗਏ। ਇੱਥੋਂ 25 ਦਾ ਟਰਾਂਸਫਾਰਮ ਲਿਜਾ ਕੇ ਉੱਥੇ ਟਰਾਂਸਫਾਰਮ ਲਗਾ ਕੇ ਲਾਗੇ ਲਾਗੇ ਲੋਕਾਂ ਸਾਰਿਆਂ ਨੂੰ ਲਾਈਟ ਦੇ ਦਿੱਤੀ। ਫੇਰ ਮੈਨੂੰ ਸਟੇਜ ਤੋਂ ਬੁਲਾਇਆ ਵੀ ਸੰਧੂ ਸਾਹਿਬ, ਅੱਜ ਸਾਡੇ ਖੀਰ ਬਣੀ ਆ, ਅੱਜ ਲੰਗਰ ਆਪਾਂ ਇੱਥੇ ਛਕਣਾ। ਜਦੋਂ ਫੇਰ ਮੈਂ ਗਿਆ ਤਾਂ ਫੇਰ ਜਾ ਕੇ ਮੈਨੂੰ ਪਿਛਲੇ ਪਾਸੇ ਲੈ ਗਿਆ, ਕਹਿੰਦਾ, ਦੇਖ ਲਓ, ਗ੍ਰਿਡ ਇੱਥੇ ਬਣਾਤਾ ਆਪਾਂ। ਇਸ ਕਰਕੇ ਭਰਾਵੋ, ਇਦਾਂ ਦੇ ਯੋਧੇ, ਅੱਜ ਮੈਨੂੰ ਇਸ ਗੱਲ ਦਾ ਦੁੱਖ ਵੀ ਆ, ਕਿਉਂਕਿ ਮੂੰਹ ਛੋਟਾ, ਗੱਲਾਂ ਵੱਡੀਆਂ ਆ।
ਕਿ ਜੇ ਸਾਡੇ ਸਾਰੇ ਸਿਆਸੀ ਲੀਡਰ ਇੱਥੇ ਬੋਲੇ ਆ, ਜੇ ਸਾਡੇ ਇਲਾਕੇ ਵੱਲ ਧਿਆਨ ਦਿੱਤਾ ਹੁੰਦਾ ਤੇ ਸਾਡਾ ਲੀਡਰ ਅੱਜ ਸਾਡੇ ਵਿੱਚ ਹੁੰਦਾ, ਕਿਉਂਕਿ 4 ਘੰਟੇ ਦਾ ਸਮਾਂ ਲੱਗ ਗਿਆ। ਜੇ ਸਾਡੇ ਕੋਲ ਇੱਥੇ ਹਸਪਤਾਲ ਚੰਗਾ ਹੁੰਦਾ ਤੇ ਸਾਡਾ ਲੀਡਰ ਸਾਡੇ ਵਿੱਚ ਬੈਠਾ ਹੁੰਦਾ। ਸਾਨੂੰ ਕੋਈ ਚੰਗਾ ਹਸਪਤਾਲ ਨਹੀਂ ਮਿਲਿਆ, ਉਹਦਾ ਇਲਾਜ ਨਹੀਂ ਹੋ ਸਕਿਆ, ਜਿਹਦੇ ਕਰਕੇ ਸਾਡਾ ਲੀਡਰ ਸਾਡੇ ਤੋਂ ਚਲੇ ਗਿਆ। ਇਸ ਕਰਕੇ ਸਾਨੂੰ ਮਤਲਬ ਇਹ ਸਦਾ ਹੀ ਜਿੰਨਾ ਚਿਰ ਸਾਡੀ ਜ਼ਿੰਦਗੀ ਰਹਿਣੀ ਆ, ਇਹ ਗੱਲਾਂ ਸਾਨੂੰ ਚੁੱਭਦੀਆਂ ਰਹਿਣੀਆਂ। ਗੱਲਾਂ ਕਰਨੀਆਂ ਬਹੁਤ ਸੌਖੀਆਂ। ਅਸੀਂ ਤਾਂ ਦੁਆਬੇ ਵਾਲਿਆਂ ਨੇ ਆਪਣੇ ਇੱਥੇ ਮੁੱਖ ਮੰਤਰੀ ਵੀ ਬਣਾਏ, ਕਿਸੇ ਨੇ ਸਾਡੇ ਇਲਾਕੇ ਦਾ ਧਿਆਨ ਹੀ ਨਹੀਂ ਕੀਤਾ। ਸਾਰੇ ਐਮਐਲਏ, ਐਮਪੀ, ਮੰਤਰੀ ਬਣਾਏ ਅਸੀਂ, ਪਰ ਸਾਨੂੰ ਕੋਈ ਚੰਗਾ ਹਸਪਤਾਲ ਨਹੀਂ ਦੇ ਸਕਿਆ, ਜਿਹਦੇ ਕਰਕੇ ਸਾਡਾ ਸੱਜਣ ਅੱਜ ਬਚ ਜਾਂਦਾ। ਮੈਂ ਸਮਝਦਾ ਜਿੰਨਾ ਮਤਲਬ ਸਾਨੂੰ ਘਾਟਾ ਪਿਆ, ਕਿਉਂਕਿ ਅਸੀਂ ਦੋਏ ਜਥੇਬੰਦੀਆਂ, ਮੈਂ ਕਿਰਤੀ ਕਿਸਾਨ ਯੂਨੀਅਨ 'ਚ ਕੰਮ ਕਰਦਾ, ਉਹ ਜਿਹੜੇ ਆ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਮੁੱਖ ਬੁਲਾਰੇ ਸੀ, ਪਰ ਅਸੀਂ ਸਲਾਹ ਨਾਲ ਕੰਮ ਕਰਦੇ, ਟੈਲੀਫੋਨ ਤੇ ਇਕੱਠੇ ਹੋ ਜਾਣਾ। ਇਸ ਕਰਕੇ ਭਾਈ ਅੱਜ ਵੀ ਅਸੀਂ ਆਪਣੀ ਜਥੇਬੰਦੀ ਵੱਲੋਂ ਬਹੁਤ ਸਾਰੇ ਨੌਜਵਾਨ ਮਿਲੇ ਆ, ਬਹੁਤ ਸਾਰੇ ਸਾਥੀ ਮਿਲੇ ਆ, ਨੰਬਰ ਲੈ ਕੇ ਗਏ ਆ। ਭਰਾਵੋ, ਜਦੋਂ ਵੀ ਤੁਸੀਂ ਯਾਦ ਕਰੋਗੇ, ਫਿਕਰ ਨਾ ਕਰੋ, ਤੁਸੀਂ ਤਕੜੇ ਹੋਵੋ, ਆਪਾਂ ਕਿਸਾਨੀ ਨੂੰ ਬਚਾਈਏ, ਪੰਜਾਬ ਦੀ ਜਵਾਨੀ ਨੂੰ ਬਚਾਈਏ। ਇਸ ਕਰਕੇ ਆਪਾਂ ਹੰਭਲਾ ਮਾਰੀਏ, ਆਪਾਂ ਨੂੰ ਤਕੜੇ ਹੋਣ ਤੋਂ ਸਿਵਾਏ, ਕਿਉਂਕਿ ਕਿਸਾਨ ਲਹਿਰ ਤੋਂ ਸਿਵਾਏ, ਜੇ ਅੱਜ ਮੋਦੀ ਦੀ ਹਿੱਕ ਦੇ ਵਿੱਚ ਵੱਜਦੀ ਤਾਂ ਕਿਸਾਨ ਲਹਿਰ ਵੱਜਦੀ ਆ। ਜੇ ਅੱਜ ਸਿਆਸੀ ਲੋਕਾਂ ਨੂੰ ਚੁੱਭਦੀ ਆ, ਕਿਸਾਨ ਲਹਿਰ ਚੁੱਭਦੀ ਆ ਵੀ ਕਿਤੇ ਕਿਸਾਨ ਮਜ਼ਦੂਰ ਇਕੱਠੇ ਨਾ ਹੋ ਜਾਣ, ਇਹਨਾਂ ਨੂੰ ਪਾੜ ਕੇ ਰੱਖੋ। ਇਸ ਕਰਕੇ ਭਰਾਵੋ, ਮੈਂ ਆਪਣੀ ਜਥੇਬੰਦੀ ਵੱਲੋਂ ਔਰ ਸੰਯੁਕਤ ਕਿਸਾਨ ਮੋਰਚਾ ਜਲੰਧਰ ਵੱਲੋਂ ਤੁਹਾਡੇ ਸਾਰਿਆਂ ਦਾ, ਜਿਹੜੇ ਸਾਥੀ ਆਏ ਆ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਆ। ਮੈਂ ਆਪਣੇ ਸਾਥੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਕਿਉਂਕਿ ਮੈਂ ਇੱਕ ਗੱਲ ਹੋਰ ਕਹਿਣੀ ਆ। ਬਹੁਤ ਸਾਰੇ ਸਾਥੀ ਇਹ ਗੱਲ ਕਹਿ ਕੇ ਗਏ ਆ ਕਿ ਮਹਾਰਾਜ ਉਹ ਸਾਥੀ ਨੂੰ ਆਪਣੇ ਚਰਨਾਂ 'ਚ ਰੱਖੀਂ, ਪਰ ਮੇਰੇ ਇੱਥੇ ਵਿਚਾਰ ਕੁਛ ਵੱਖ ਆ। ਮੈਂ ਕਹਿੰਦਾ ਵੀ ਇਦਾਂ ਦੇ ਯੋਧਿਆਂ ਨੂੰ ਮੁੜ ਮੁੜ ਕੇ ਸਾਡੇ ਸਮਾਜ ਦੇ ਵਿੱਚ ਆਉਣ, ਜਿਹੜੇ ਸਾਡੇ ਕਿਸਾਨਾਂ ਮਜ਼ਦੂਰਾਂ ਦੀ ਬਾਂਹ ਫੜ ਕੇ ਸਾਡੇ ਕਿਸਾਨਾਂ ਮਜ਼ਦੂਰਾਂ ਨੂੰ ਇਸ ਦਲਦਲ ਦੇ ਵਿੱਚੋਂ ਕੱਢਣ। ਇਸ ਕਰਕੇ ਭਰਾਵੋ, ਮੈਂ ਆਪਣੀ ਜਥੇਬੰਦੀ ਵੱਲੋਂ ਜੇ ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਹੋਵੇ, ਪਰ ਸੱਚ ਆ, ਪਰ ਕੌੜਾ ਆ, ਇਸ ਕਰਕੇ ਮੈਂ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।